ਸਮੂਹ ਮਾਨਵਤਾ ਦਾ ਸਤਿਕਾਰ ਕਰੋ, ਯੀਸ਼ੂ ਦੇ ਬੱਚਿਓ, ਆਪਸ 'ਚ ਪਿਆਰ ਕਰੋ। ਅੱਜ ਮੇਰੇ ਨਾਲ ਮੌਜੂਦ ਨੇ ਕ੍ਰਿਸਚਨ ਭਾਈਚਾਰੇ ਚੋਂ ਲੁਧਿਆਣਾ ਦੇ ਇੱਕ ਪ੍ਰੋਮੀਨੈਂਟ ਫੇਸ ਐਲਬਰਟ ਦੁਆ ਜੀ। ਐਲਬਰਟ ਜੀ, ਮੈਰੀ ਕ੍ਰਿਸਮਸ, ਬਹੁਤ ਬਹੁਤ ਮੁਬਾਰਕਾਂ ਵੱਡੇ ਦਿਨ ਦੀਆਂ।
ਤੁਹਾਨੂੰ ਵੀ ਕ੍ਰਿਸਮਸ ਦੀਆਂ ਬਹੁਤ ਬਹੁਤ ਵਧਾਈਆਂ। ਮੈਰੀ ਕ੍ਰਿਸਮਸ ਤੇ ਆਉਣ ਵਾਲਾ ਨਵਾਂ ਸਾਲ ਵੀ ਬਹੁਤ ਮੁਬਾਰਕ ਹੋਵੇ।
ਦੁਆ ਸਾਹਿਬ, ਕਿਵੇਂ ਲੱਗਦਾ ਹੈ, ਸਾਲ 'ਚ ਇੱਕ ਇਹ ਐਡਾ ਵੱਡਾ ਦਿਨ ਆਉਂਦਾ ਹੈ ਜਦੋਂ ਸਮੂਹ ਕ੍ਰਿਸਚਨ ਭਾਈਚਾਰਾ ਹਰਸ਼ੋ ਉਲਾਸ ਨਾਲ ਇਸ ਨੂੰ ਮਨਾਉਂਦਾ ਹੈ, ਇਹਦੀ ਕੀ ਅਹਿਮੀਅਤ ਹੈ, ਕੀ ਇਹਦੀ ਤੁਹਾਡੀ ਜ਼ਿੰਦਗੀ 'ਚ ਇੰਪੋਰਟੈਂਸ ਹੈ?
ਜਿਹੜੀ ਤੁਸੀਂ ਗੱਲ ਕੀਤੀ ਕਿ ਆਪਸ 'ਚ ਪਿਆਰ ਕਰੋ, ਇਹਦੀ ਅਹਿਮੀਅਤ ਇਹੀ ਹੈ ਵੀ ਸਾਲ ਦੇ ਵਿੱਚ ਵੱਡਾ ਦਿਨ ਇਹ ਉੱਦਾਂ ਵੀ ਵੱਡਾ ਦਿਨ ਹੈ ਤੇ ਸਾਡੇ ਜਿਹੜੇ ਪ੍ਰਭੂ ਯੀਸ਼ੂ ਮਸੀਹ ਦੇ ਵਿਸ਼ਵਾਸੀ ਨੇ, ਉਹਨਾਂ ਦੇ ਲਈ ਵੀ ਵੱਡਾ ਦਿਨ ਹੈ। ਅਹਿਮੀਅਤ ਇਹੀ ਹੈ ਕਿ ਅੱਜ ਤੋਂ 2025 ਸਾਲ ਪਹਿਲਾਂ ਇਨਸਾਨੀ ਜਾਮੇ ਦੇ ਨਾਲ ਪ੍ਰਭੂ ਯੀਸ਼ੂ ਮਸੀਹ ਮਨੁੱਖਤਾ ਦੀ ਸੇਵਾ ਦੇ ਲਈ, ਮਨੁੱਖਤਾ ਦੇ ਲਈ ਉਹਨਾਂ ਦੇ ਮੁਕਤੀਦਾਤਾ ਬਣ ਕੇ ਇਸ ਧਰਤੀ ਦੇ ਉੱਤੇ ਆਏ ਤੇ ਉਹਨਾਂ ਨੇ ਸਾਡੇ ਪਾਪਾਂ ਦੀ ਖਾਤਰ ਆਪਣੀ ਜਾਨ ਸੂਲੀ ਦੇ ਉੱਤੇ ਦਿੱਤੀ ਤੇ ਮੁਰਦਿਆਂ 'ਚੋਂ ਤੀਜੇ ਦਿਨ ਜੀ ਉੱਠੇ। ਇਸੇ ਲਈ ਕ੍ਰਿਸਮਸ ਦਾ ਮਹੱਤਵ ਹੈ। ਜੇ ਉਹ ਮੁਰਦਿਆਂ 'ਚੋਂ ਨਾ ਜੀ ਉੱਠਦੇ, ਉਹ ਸੂਲੀ ਤੇ ਨਾ ਫਤਿਹ ਪਾਉਂਦੇ, ਮੌਤ ਤੇ ਨਾ ਫਤਿਹ ਪਾਉਂਦੇ ਤੇ ਅੱਜ ਕ੍ਰਿਸਮਸ ਦਾ ਮਹੱਤਵ ਨਾ ਹੁੰਦਾ। ਤੇ ਮੇਨ ਗੱਲ ਕੀ ਹੈ ਵੀ ਉਹਨਾਂ ਨੇ ਇਹੀ ਕਿਹਾ ਕਿ ਆਪਣੇ ਪੜੋਸੀ ਨੂੰ ਆਪਣੇ ਵਾਂਗ ਪਿਆਰ ਕਰੋ, ਇੱਕ ਦੂਜੇ ਦੇ ਨਾਲ ਪਿਆਰ ਕਰੋ। ਅੱਜ ਸਾਰੀ ਦੁਨੀਆ ਦੇ ਵਿੱਚ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਕਿਸੇ ਧਰਮ ਵਿਸ਼ੇਸ਼ ਦੇ ਲਈ ਨਹੀਂ ਹੋਇਆ, ਕਿਸੇ ਵਰਗ ਦੇ ਲਈ ਨਹੀਂ ਹੋਇਆ, ਤਮਾਮ ਮਨੁੱਖ ਜਾਤੀ ਦੇ ਲਈ ਹੋਇਆ, ਕਿਉਂਕਿ ਸਾਡਾ ਜਿਹੜਾ ਧਰਤੀ ਦਾ ਭੂਗੋਲ ਹੈ, ਜਿਹੜੀ ਜਿਓਗ੍ਰਾਫੀ ਹੈ ਧਰਤੀ ਦੀ, ਉਹਦੇ ਸੈਂਟਰ ਬਿੰਦੂ ਦੇ ਵਿੱਚ ਬੈਤਲਹਮ, ਯਾਨੀ ਕਿ ਇਸਰਾਇਲ, ਇਸਰਾਇਲ ਦੇ ਵਿੱਚ ਬੈਤਲਹਮ, ਉਹ ਜਗ੍ਹਾ ਧਰਤੀ ਦੇ ਸੈਂਟਰ ਵਾਲੇ ਬਿੰਦੂ ਦੇ ਵਿੱਚ ਹੈ ਤੇ ਉੱਥੇ ਉਹਨਾਂ ਦਾ ਜਨਮ ਹੋਣ ਦਾ ਮਤਲਬ ਕਿ ਤਮਾਮ ਪੂਰੀ ਮਨੁੱਖ ਜਾਤੀ ਦੇ ਲਈ ਹੋਇਆ, ਚਾਹੇ ਉਹ ਭਾਰਤ ਹੈ, ਚਾਹੇ ਕੋਈ ਹੋਰ ਏਸ਼ੀਆ ਹੈ, ਚਾਹੇ ਅਮਰੀਕਾ ਆ, ਚਾਹੇ ਅਫਰੀਕਾ ਆ, ਚਾਹੇ ਕੋਈ ਵੀ ਕੰਟੀਨੈਂਟ ਹੈ ਸਾਡੇ ਧਰਤੀ ਦਾ, ਉਹਨਾਂ ਨੇ ਹਰ ਇੱਕ ਮਨੁੱਖ ਦੇ ਲਈ ਜਨਮ ਲਿਆ ਤਾਂ ਕਿ ਪਿਆਰ ਦਾ ਤੇ ਭਾਈਚਾਰੇ ਦਾ ਸੰਦੇਸ਼ ਦੇ ਸਕਣ।
ਠੀਕ ਹੈ ਜੀ, ਤੇ ਆਪਾਂ ਆਪਣੇ ਕ੍ਰਿਸਚਨ ਭਾਈਚਾਰੇ ਨੂੰ ਤੇ ਹੋਰ ਸਾਰੇ ਭਾਈਚਾਰਿਆਂ ਨੂੰ ਆਪਸੀ ਪ੍ਰੇਮ, ਪਿਆਰ ਤੇ ਇਕਜੁੱਟਤਾ ਵਾਸਤੇ ਕੀ ਪਿਆਰਾ ਜਿਹਾ ਸੁਨੇਹਾ ਅੱਜ ਦੇਣਾ ਚਾਹਾਂਗੇ?
ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਸਾਰੇ ਹੀ ਪਿਆਰ ਦੇ ਨਾਲ, ਕਿਉਂਕਿ ਸ਼ਹਾਦਤਾਂ ਜੇ ਪ੍ਰਭੂ ਯੀਸ਼ੂ ਮਸੀਹ ਨੇ ਸੂਲੀ ਦੇ ਉੱਤੇ ਸ਼ਹਾਦਤ ਦਿੱਤੀ, ਉਹ ਇਸ ਲਈ ਦਿੱਤੀ ਜਾਂਦੀ ਤਾਂ ਕਿ ਇੱਕ ਮਨੁੱਖਤਾ ਦੇ ਲਈ ਰਾਹ ਤਿਆਰ ਕੀਤਾ ਜਾ ਸਕੇ। ਜਦੋਂ ਮਨੁੱਖਤਾ ਦੇ ਲਈ ਰਾਹ ਤਿਆਰ ਹੋ ਜਾਂਦਾ ਹੈ ਤੇ ਇਨਸਾਨ ਇੱਕ ਦੂਜੇ ਦੀ ਮੈਂ ਮੈਂ ਦੇ ਵਿੱਚ ਲੜੀ ਜਾਂਦੇ ਆ, ਜਦ ਕਿ ਜਿਹੜੇ ਪ੍ਰਭੂ ਦੇ ਅਵਤਾਰ ਜਾਂ ਪ੍ਰਭੂ ਆਏ ਨੇ, ਉਹਨਾਂ ਨੇ ਕਦੀ ਵੀ ਵੱਖਵਾਦੀ ਸੋਚ ਨਹੀਂ ਰੱਖੀ, ਉਹਨਾਂ ਨੇ ਸਭ ਨੂੰ ਗਲੇ ਲਾਇਆ ਆ। ਤਾਂ ਮੇਰਾ ਇਹੀ ਸੰਦੇਸ਼ ਹੈ ਤੇ ਇਹੀ ਮੈਸੇਜ ਹੈ ਕਿ ਆਓ ਇਸ ਕ੍ਰਿਸਮਸ ਤੇ ਸਾਰਿਆਂ ਨੂੰ ਗਲੇ ਲਗਾਈਏ ਤੇ ਭਾਈਚਾਰਕ ਸਾਂਝ ਬਣਾਈਏ। ਜਿਹੜੀਆਂ ਛੋਟੀਆਂ-ਛੋਟੀਆਂ ਗੱਲਾਂ ਚੱਲਦੀਆਂ ਰਹਿੰਦੀਆਂ, ਉਹਨਾਂ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ ਆ। ਤੇ ਅਸੀਂ ਜਿਹੜਾ ਪ੍ਰਭੂ ਯੀਸ਼ੂ ਮਸੀਹ ਦਾ ਮੇਨ ਉਦੇਸ਼ ਆ, ਪਿਆਰ ਅਤੇ ਮਾਫੀ, ਉਹ ਰਾਹ ਦੇ ਉੱਤੇ ਚੱਲਦੇ ਹੋਏ ਅਸੀਂ ਅੱਗੇ ਵਧੀਏ ਤੇ ਸਾਰਿਆਂ ਨੂੰ ਪ੍ਰਭੂ ਯੀਸੂ ਮਸੀਹ ਦੇ ਪਿਆਰ ਦੇ ਵਿੱਚ ਰੰਗਦੇ ਚੱਲੀਏ। ਪ੍ਰਭੂ ਯੀਸੂ ਮਸੀਹ ਦਾ ਜਨਮ ਕਿਸੇ ਧਰਮ ਫਿਰਕੇ ਦੇ ਲਈ ਨਹੀਂ ਹੋਇਆ। ਪ੍ਰਭੂ ਯੀਸੂ ਮਸੀਹ ਦਾ ਜਨਮ ਭਾਈਚਾਰਕ ਸਾਂਝ ਦੇ ਲਈ ਹੋਇਆ ਤੇ ਉਹਨਾਂ ਨੇ ਮੇਨ ਸੰਦੇਸ਼ ਇਹ ਦਿੱਤਾ ਕਿ ਤੌਬਾ ਕਰੋ ਤੇ ਪਾਪ ਨਾ ਕਰੋ। ਅੱਜ ਦੁਨੀਆ ਪਾਪ ਦੇ ਰਾਹ ਤੇ ਚੱਲੀ ਹੋਈ ਆ। ਮੈਂ ਕਹੂੰਗਾ ਵੀ ਉਹ ਸੰਦੇਸ਼, ਜੇ ਅੱਜ ਕ੍ਰਿਸਮਸ ਦੀ ਜੋਤ ਅਸੀਂ ਮਨ ਦੇ ਵਿੱਚ ਜਲਾਈ ਹੈ ਤੇ ਉਹ ਜੋਤ ਵੀ ਜਗਾਈਏ। ਈਰਖਾ, ਨਫ਼ਰਤ, ਵੈਰ ਤੇ ਦਿਲ ਦੇ ਵਿੱਚੋਂ ਜਿਹੜੀ ਬਦਲੇ ਦੀ ਭਾਵਨਾ, ਉਹਨੂੰ ਖਤਮ ਕਰੀਏ ਤੇ ਇਹ ਸਾਰੀਆਂ ਚੀਜ਼ਾਂ ਖਤਮ ਕਰਕੇ ਪਿਆਰ ਦੇ ਨਾਲ ਆਪਣੇ ਦੁਸ਼ਮਣ ਨੂੰ ਵੀ ਗਲੇ ਲਗਾਈਏ।
ਸ਼ਾਇਦ ਇਹੀ ਸਮੇਂ ਦੀ ਮੰਗ ਹੈ ਕਿ 200 ਦੇ ਕਰੀਬ ਦੁਨੀਆ 'ਚ ਦੇਸ਼ ਨੇ, ਕਿਤੇ ਨਾ ਕਿਤੇ ਫਿਰਕਾ ਪ੍ਰਸਤੀ, ਧਰਮ, ਜਾਤ ਦੇ ਨਾਂ ਤੇ ਆਪਸ 'ਚ ਲੜ ਰਹੇ ਹੈ, ਤਾਂ ਕਿਤੇ ਨਾ ਕਿਤੇ ਇਹ ਜਿਹੜਾ ਸੰਦੇਸ਼ ਹੈ ਪ੍ਰਭੂ ਯੀਸ਼ੂ ਦਾ, ਸ਼ਾਇਦ ਇਹ ਸੋਨੇ ਤੇ ਸੁਹਾਗਾ ਹੋਵੇ ਜੇਕਰ ਮੰਨਿਆ ਜਾਵੇ ਤੇ ਸਾਰੀ ਦੁਨੀਆ ਇਕਜੁੱਟ ਹੋ ਕੇ ਆਪਸ 'ਚ ਪਿਆਰ ਕਰੇ।
ਕਿਉਂਕਿ ਬਿਲਕੁਲ ਤੁਹਾਡੀ ਗੱਲ ਸਹੀ ਹੈ। ਮੈਂ ਖਾਸ ਕਰਕੇ ਆਪਣੇ ਕ੍ਰਿਸਚੀਅਨ ਕਮਿਊਨਿਟੀ ਨੂੰ ਕਹੂੰਗਾ ਕਿ ਜਿਸ ਤਰ੍ਹਾਂ ਕਿਸੇ ਮਹਾਨ ਵਿਦਵਾਨ ਨੇ ਭਾਰਤ ਦੇ ਨੇ ਕਿਹਾ ਕਿ ਇੱਕ ਦਿਨ ਵੀ ਅਸੀਂ ਕ੍ਰਿਸਚੀਅਨ ਲੋਕ ਬਾਈਬਲ ਦੇ ਅਕੋਰਡਿੰਗ ਚੱਲ ਪਈਏ ਤੇ ਸਾਰੀ ਦੁਨੀਆ ਪ੍ਰਭੂ ਯੀਸੂ ਮਸੀਹ ਨੂੰ ਫੋਲੋ ਕਰੇਗੀ ਤੇ ਪਵਿੱਤਰ ਬਾਈਬਲ ਨੂੰ ਫੋਲੋ ਕਰਦੀ ਹੋਈ ਉਹਨਾਂ ਦੇ ਰਾਹਾਂ ਤੇ ਚੱਲੇਗੀ। ਉਹ ਰਾਹ ਇਹ ਨਹੀਂ ਨੇ ਕਿ ਅਸੀਂ ਕ੍ਰਿਸਚੀਅਨ ਬਣਨਾ ਹੈ, ਉਹ ਰਾਹ ਇਹ ਹੈ ਕਿ ਮਨ ਬਦਲਣਾ ਹੈ, ਜੀਵਨ ਬਦਲਣਾ ਹੈ। ਮਨ ਕਿਸ ਲਈ ਬਦਲਣਾ? ਕਿ ਆਪਣੇ ਮਾਂ-ਬਾਪ ਦੀ ਇੱਜ਼ਤ ਕਰਨੀ, ਭੈਣਾਂ ਭਰਾਵਾਂ ਨੂੰ ਪਿਆਰ ਕਰਨਾ, ਆਸ ਪੜੋਸ ਨਾਲ ਸਾਂਝ ਰੱਖਣੀ ਅਤੇ ਭਾਈਚਾਰਕ ਸਾਂਝ 'ਚ ਚੱਲਣਾ, ਜਿਸ ਤਰ੍ਹਾਂ ਦੁਨੀਆ ਚੱਲਦੀ ਆਈ ਹੈ। ਇਹ ਮਨੁੱਖਤਾ ਦਾ ਉਹ ਗੁਲਦਸਤਾ ਆ ਜਿਹੜਾ ਅਲੱਗ-ਅਲੱਗ ਵਰਗਾਂ ਦੇ ਵਿੱਚ, ਅਲੱਗ-ਅਲੱਗ ਧਰਮਾਂ ਦੇ ਵਿੱਚ ਖਿਲਖਿਲਾਂਦਾ ਆ ਤੇ ਰੰਗਲੇ ਪੰਜਾਬ ਦਾ ਸੰਦੇਸ਼ ਦਿੰਦਾ ਆ। ਆਓ ਰਲ ਕੇ, ਜਿਸ ਤਰ੍ਹਾਂ ਰਾਤ ਦੇ ਸਮੇਂ ਪ੍ਰਭੂ ਯੀਸੂ ਮਸੀਹ ਦਾ ਜਨਮ ਹੋਇਆ, ਥੋੜ੍ਹਾ ਜਿਹਾ ਮੈਂ ਦੱਸਣਾ ਚਾਹੂੰਗਾ ਕਿ ਪ੍ਰਭੂ ਯੀਸੂ ਮਸੀਹ ਦਾ ਜਨਮ ਜਿਹੜਾ ਪ੍ਰੈਡਿਕਟ ਹੋਇਆ ਸੀ, ਯਾਨੀ ਜੋਤਿਸ਼ ਜਿਹੜਾ ਕੈਲਕੂਲੇਸ਼ਨ ਹੋਈ ਸੀ, ਉਹ ਸਾਡੇ ਇਹਨਾਂ ਦੇਸ਼ਾਂ ਤੋਂ ਮਹਾਪੁਰੋਹਿਤ ਪੰਡਤਾਂ ਨੇ ਕੀਤੀ ਸੀ ਤੇ ਇੱਕ ਤਾਰੇ ਨੂੰ ਫੋਲੋ ਕਰਦੇ ਹੋਏ ਗਏ ਸੀ, ਸਟਾਰ, ਤਾਰਾ, ਉਹਨੂੰ ਫੋਲੋ ਕਰਦੇ ਗਏ ਤੇ ਜਾ ਕੇ ਉਹਨਾਂ ਨੇ ਉਸ ਜਗ੍ਹਾ ਦੇ ਉੱਤੇ ਹੈਰੋਦੇਸ ਨਾਲ ਗੱਲ ਕੀਤੀ ਮਜੂਸੀਆਂ ਨੇ, ਤਿੰਨ ਮਹਾਪੰਡਤਾਂ ਨੇ, ਕਿ ਦੁਨੀਆ ਦਾ ਮੁਕਤੀਦਾਤਾ, ਰਾਜਿਆਂ ਦਾ ਰਾਜਾ ਜਨਮ ਲੈਣ ਵਾਲਾ ਵੀ ਉਹ ਕਿੱਥੇ ਹੈ? ਤੇ ਉਹਨਾਂ ਨੇ ਕਿਹਾ ਵੀ ਜੇ ਤੁਹਾਨੂੰ ਵੀ ਪਤਾ ਲੱਗ ਜਾਂਦਾ ਤਾਂ ਮੈਨੂੰ ਵੀ ਦੱਸਿਓ। ਉਹ ਤਾਰੇ ਦਾ ਇਹ ਸੰਦੇਸ਼ ਸੀ ਤੇ ਜਿੱਥੇ ਪ੍ਰਭੂ ਯੀਸੂ ਮਸੀਹ ਦਾ ਜਨਮ ਹੋਇਆ, ਉਹ ਹਨੇਰੀ ਰਾਤ ਸੀ, ਉੱਥੇ ਦੇ ਦਰਖਤ ਜਗਮਗਾ ਉੱਠੇ, ਖਿਲਖਿਲਾ ਉੱਠੇ ਤੇ ਲੋਕ ਨਾਅਰੇ ਲਗਾਉਣ ਲੱਗੇ, ਪ੍ਰਭੂ ਯੀਸੂ ਮਸੀਹ ਦੇ ਨਾਅਰੇ ਲਾਉਣ ਲੱਗੇ, ਖੁਦਾ ਦੇ ਨਾਅਰੇ ਲਾਉਣ ਲੱਗੇ, ਹਾਲੇਲੂਇਆ ਦੇ ਨਾਅਰੇ ਲਾਉਣ ਲੱਗੇ, ਪ੍ਰਭੂ ਦੀ ਸਤੁਤੀ ਕਰਨ ਲੱਗੇ। ਤੇ ਉਹ ਕੈਰਲ ਦੇ ਰੂਪ ਦੇ ਵਿੱਚ ਵਧਾਈ ਦੇਣ ਦੇ ਲਈ ਬੈਤਲਹਮ ਸ਼ਹਿਰ ਕਹਿੰਦੇ ਨੂਰੋ ਨੂਰ ਹੋ ਗਿਆ, ਜੱਗ ਤੋਂ ਹਨੇਰਾ ਸਾਰਾ ਦੂਰ ਹੋ ਗਿਆ। ਉਹ ਇਦਾਂ ਦੀ ਰੌਸ਼ਨੀ ਚਮਕੀ ਕਿ ਉਹ ਰਾਤ ਵੀ ਦਿਨ ਲੱਗਣ ਲੱਗੀ, ਦਰਖਤ, ਹਰ ਚੀਜ਼ ਜਗਮਗਾਉਣ ਲੱਗੀ, ਜਿਵੇਂ ਤਾਰੇ ਜ਼ਮੀਨ ਤੇ ਉਤਰੇ ਆਏ ਹੁੰਦੇ ਨੇ।
ਐਲਬਰਟ ਦੁਆ ਜੀ, ਇੱਕ ਵਾਰ ਦਰਸ਼ਕਾਂ ਨੂੰ ਮੈਰੀ ਕ੍ਰਿਸਮਸ ਦਿਲੋਂ ਕਰ ਦਿਓ।
ਸਾਰਿਆਂ ਨੂੰ ਮੈਂ ਦਿਲ ਤੋਂ ਮੈਰੀ ਕ੍ਰਿਸਮਸ, ਯਾਨੀ ਕਿ ਹੈਪੀ ਕ੍ਰਿਸਮਸ।
ਤੇ ਆਉਣ ਵਾਲੇ ਨਵੇਂ ਸਾਲ ਦੀ ਬਹੁਤ-ਬਹੁਤ ਵਧਾਈ ਦਿੰਦਾ ਆ। ਮੈਂ ਆਪਣੇ ਪਰਿਵਾਰ ਵੱਲੋਂ, ਕ੍ਰਿਸਚੀਅਨ ਯੂਨਾਈਟਿਡ ਫੈਡਰੇਸ਼ਨ ਵੱਲੋਂ, ਕ੍ਰਿਸਚੀਅਨ ਯੂਨਾਈਟਿਡ ਫੈਡਰੇਸ਼ਨ ਦੀ ਪੂਰੀ ਟੀਮ ਵੱਲੋਂ ਤੇ ਸਾਡੀ ਕੈਥੋਲਿਕ ਕਮਿਊਨਿਟੀ ਵੱਲੋਂ ਕ੍ਰਿਸਮਸ ਦੀ ਬਹੁਤ-ਬਹੁਤ ਵਧਾਈ ਦਿੰਦਾ ਆ। Merry Christmas and Happy New Year.
ਧੰਨਵਾਦ ਜੀ।